ਇਸ ਵੇਲੇ ਦੀ ਇੰਟਰਨੈਸ਼ਨਲ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਮਲਾ ਹੈਰਿਸ ਤੇ ਟਰੰਪ ਵਿਚਾਲੇ ਹੋਣ ਵਾਲੀ ਬਹਿਸ ਤੇ ਪੈ ਗਿਆ ਰਫਰ ਜੀहां واਸ਼ਿੰਗਟਨ ਅਮਰੀਕੀ ਰਾਸ਼ਟਰਪਤੀ ਚੋਣਾਂ ਵਿੱਚ ਕੁਝ ਦਿਲਚਸਪ ਗੱਲਾਂ ਹੁੰਦੀਆਂ ਨਜ਼ਰ ਆ ਰਹੀਆਂ ਹੈਗੀਆਂ ਅਗਲੇ ਮਹੀਨੇ ਹੋਣ ਵਾਲੀ ਅਮਰੀਕੀ ਰਾਸ਼ਟਰਪਤੀ ਦੀ ਬਹਿਸ ਨੂੰ ਲੈ ਕੇ ਦੋਵਾਂ ਧਿਰਾਂ ਵਿਚਾਲੇ ਸਹਿਮਤੀ ਬੰਦੀ ਨਜ਼ਰ ਨਹੀਂ ਆ ਰਹੀ ਹੁਣ ਇੱਕ ਪਾਸੇ ਕਮਲਾ ਹੈਰਿਸ ਦੀ ਟੀਮ ਚਾਹੁੰਦੀ ਹੈ ਕਿ ਬਹਿਸ ਦੌਰਾਨ ਮਾਈਕ ਖੁੱਲਾ ਰੱਖਿਆ ਜਾਵੇ ਦੂਜੇ ਪਾਸੇ ਉਹਨਾਂ ਦੇ ਰਿਪਬਲਿਕਨ ਵਿਰੋਧੀ ਨੇ ਬਹਿਸ ਤੋਂ ਪੂਰੀ ਤਰ੍ਹਾਂ ਦੂਰ ਰਹਿਦੀ ਜਿਹੜੀ ਗੱਲ ਕਰ ਦਿੱਤੀ ਕਿ ਆ ਟਰੰਪ ਨੇ ABC ਨੈਟਵਰਕ ਨੂੰ ਕੁਝ ਵਖ ਕਿਹਾ ਹੈ ਜਦ ਕਿ ਪਹਿਲਾਂ ਇਸ ਤੇ ਸਮਝੌਤਾ ਹੋਇਆ ਸੀ ਤੀਜੀ ਵਾਰ ਵਾਈਟ ਹਾਊਸ ਦੀ ਚੌਂ ਲੜ ਰਹੇ ਟਰੰਪ ਨੇ ਕਿਹਾ ਕਿ ਉਸ ਮੈਂ ਉਸ ਨੈੱਟਵਰਕ ਤੇ ਕੰਮਲਾ ਹੈਰਿਸ ਖਿਲਾਫ ਬਹਿਸ ਕਿਉਂ ਕਰਾਂਗਾ 트럼ਪ ਨੇ ਐਤਵਾਰ ਦੇ ਰਾਤ ਸੋਸ਼ਲ ਮੀਡੀਆ ਤੇ ਲਿਖੀ ਇੱਕ ਪੋਸਟ ਦਾ ਇੱਕ ਗੱਲ ਕਹੀ ਕੰਮਲਾ ਹੈਰਿਸ ਤੇ ਬੁਲਾਰੇ ਬ੍ਰਾਇਨ ਫਾਲੋਨ ਨੇ ਸੋਮਵਾਰ ਨੂੰ ਕਿਹਾ ਕਿ ਉਪ ਰਾਸ਼ਟਰਪਤੀ ਦੀ ਟੀਮ ਪਸਾਰਕ ਚਾਹੁੰਦੀ ਹੈ ਪਰ ਉਹ ਪੂਰੇ ਪ੍ਰੋਗਰਾਮ ਦੌਰਾਨ ਉਮੀਦਵਾਰਾਂ ਦੇ ਮਾਈਕ੍ਰੋਫੋਨ ਨੂੰ ਚਾਲੂ ਰੱਖਣ ਦੀ ਗੱਲ ਕਰਦੀ ਪਈਏ ਲੇਕਿਨ ਵਿਰੋਧੀ ਧਿਰ ਦੇ ਬੋਲਣ ਵੇਲੇ ਵੀ ਇਸ ਨੂੰ ਬੰਦ ਨਹੀਂ ਕੀਤਾ ਜਾਣਾ ਚਾਹੀਦਾ ਜਿਵੇਂ ਪਿਛਲੀ ਰਾਸ਼ਟਰਪਤੀ ਬਹਿਸ ਵਿੱਚ ਹੋਇਆ ਸੀ ਧਿਆਨਯੋਗ ਹੈ ਕਿ ਮਾਈਕ ਚਾਲੂ ਰੱਖਣ ਨਾਲ ਉਮੀਦਵਾਰ ਨੂੰ ਫਾਇਦਾ ਸਕਦਾ ਹੈ ਪਰ ਨੁਕਸਾਨ ਦਾ ਡਰ ਵੀ ਰਹਿੰਦਾ ਹੈ ਜੇਕਰ ਜਿਹਾ ਹੁੰਦਾ ਹੈ ਤਾਂ ਕੁਝ ਜਿਹੇ ਗੱਲਾਂ ਵੀ ਜੰਤਰ ਹੋ ਸਕਦੀਆਂ ਹਨ ਜਿਸ ਨਾਲ ਰਾਸ਼ਟਰਪਤੀ ਉਮੀਦਵਾਰ ਦਾ ਅਕਸ ਖਰਾਬ ਹੋ ਸਕਦਾ ਹੈ ਫਾਈਨਲ ਨੇ ਇੱਕ ਬਿਆਨ ਵਿੱਚ ਕਿਹਾ ਕਿ ਉਪ ਰਾਸ਼ਟਰਪਤੀ 트럼ਪ ਦੇ ਲਗਾਤਾਰ ਝੂਠ ਅਤੇ ਰੁਕਾਵਟਾਂ ਬਾਹਰ ਨਾਲ ਨਜਿੱਠਣ ਲਈ ਤਿਆਰ ਹਨ ਅਤੇ 트럼ਪ ਨੂੰ ਮਿਊਟ ਬਣਨ ਦੇ ਪਿੱਛੇ ਲੁਕਣਾ ਬੰਦ ਕਰਨ ਦੀ ਲੋੜ ਹੈਗੀ ਆ ਇਹ ਜਿਹੜੇ ਸੂਤਰਾਂ ਤੋਂ ਹਵਾਲੇ ਤੋਂ ਖਬਰ ਨਿਕਲ ਕੇ ਸਾਹਮਣੇ